ਇਹ ਜਿਹੜੇ ਨਸ਼ੇ ਦੇ ਵਪਾਰੀ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਘੁਣ ਵਾਂਗੂ, ਸਿਉਂਕ ਵਾਂਗੂ ਖਾ ਗਏ, ਜਿਨ੍ਹਾਂ ਨੇ ਲੋਕਾਂ ਦੇ ਘਰਾਂ 'ਚ ਚਿੱਟੇ ਦੇ ਸੱਥਰ ਵਿਛਾਤੇ, ਸਾਡੀਆਂ ਲੱਖਾਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਕਿਹੜੇ ਪਾਸੇ ਨੂੰ ਸਾਡੇ ਪੰਜਾਬ ਨੂੰ ਲੈ ਗਏ। ਮੇਰੇ ਵੀਰੋ, ਉਹਨਾਂ ਨੂੰ ਸਜ਼ਾ ਤਾਂ ਮਿਲੂਗੀ, ਜਿੱਡੇ ਮਰਜ਼ੀ ਵੱਡੇ ਹੋਣ, ਜਿੱਡੀਆਂ ਮਰਜ਼ੀ ਸਿਫਾਰਸ਼ਾਂ ਹੋਣ।
ਜਿਹੜਾ Yudh Nashian Virudh ਉਸ ਦੀ ਮੁਹਿੰਮ ਦੇ ਅਧੀਨ ਕਾਰਵਾਈ ਕਰਦੇ ਹੋਏ
ਅੱਜ ਸੋਨੀਆ ਉਰਫ ਨਾਚੀ, ਪਤਨੀ ਸੋਨੂ ਮਾਨ,
ਏਰੀਆ ਪੀਰੂਬੰਦਾ ਮਹੱਲਾ ਲੁਧਿਆਣਾ ਵਿਖੇ ਅੱਜ ਆਏ ਹਾਂ, ਜਿਹਦੇ ਵਿੱਚ ਜਿਹਦੇ ਘਰ ਤੇ ਕਾਰਵਾਈ ਕਰਦੇ ਹੋਏ ਜਿਹੜੀ ਉਹਨੇ ਇਨਕਰੋਚਮੈਂਟ ਕੀਤੀ ਹੋਈ ਸੀ, ਡਿਮੋਲੀਸ਼ਨ ਕਰ ਰਹੇ ਹਾਂ।
ਇਸ ਲੇਡੀ ਦੇ ਉੱਤੇ ਤਕਰੀਬਨ ਨੌ ਦਸ ਮੁਕੱਦਮੇ ਦਰਜ ਨੇ, ਜਿਹੜੀ ਦੋ ਹਜ਼ਾਰ ਪੰਦਰਾਂ ਸੋਲਾਂ ਤੋਂ ਲੈ ਕੇ ਅੱਜ ਤੱਕ ਕੰਮ ਕਰਦੀ ਹੈ।
ਜਿਹਦੇ ਵਿੱਚੋਂ ਇਹ ਸੱਤ ਅੱਠ ਮੁਕੱਦਮਿਆਂ ਦੇ ਵਿੱਚ ਸਜ਼ਾ ਯਾਫਤਾ ਹੈ ਤੇ ਬਾਕੀ ਅੰਡਰ ਟ੍ਰਾਇਲ ਚੱਲ ਰਹੇ ਨੇ।
ਜਿਹੜੀ ਇਹ ਨੇ ਪ੍ਰਾਪਰਟੀ ਜੋ ਵੀ ਇਹ ਬਣਾਇਆ ਘਰ, ਇਹ ਇਹ ਨਸ਼ੇ ਦੇ ਪੈਸੇ ਤੋਂ ਹੀ ਬਣਾਇਆ। ਤੇ ਦੂਜੀ ਅ, ਨਾਲ ਸਾਡੇ ਕਾਰਪੋਰੇਸ਼ਨ ਦੀ ਟੀਮ ਹੈ ਤੇ ਉਹਨੂੰ ਨਾਲ ਲੈ ਕੇ ਜਿਹੜੇ ਵੀ ਇਹਨੇ ਵਾਹਨ ਤੇ ਕਾਰਵਾਈ ਕੀਤੀ ਜਾ ਰਹੀ ਹੈ। ਹਾਂ, ਜਿਹੜੀ ਇਨਕਰੋਚਮੈਂਟ ਹੈਗੀ ਆ ਜਾਂ ਜਿਸ ਵੀ ਤਰੀਕੇ ਨਾਲ ਇਹਨੇ ਘਰ ਬਣਾਇਆ ਹੈ, ਇਹ ਲੀਗਲ ਬਣਾਇਆ ਤੇ ਉਹਦੀ ਡਿਮੋਲੀਸ਼ਨ ਕੀਤੀ ਜਾ ਰਹੀ ਹੈ।